ਸਤਿ ਸ਼੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹੈ ਅੱਜ ਦੀ ਵੱਡੀ ਖਬਰ। GST rate ਘੱਟ ਹੁੰਦੇ ਹੀ ਬਾਟਾ ਨੇ ਕੀਮਤਾਂ ਵਿੱਚ ਕਟੌਤੀ ਦਾ ਕੀਤਾ ਐਲਾਨ। ਇੰਨੇ ਰੁਪਏ ਸਸਤੇ ਮਿਲਣਗੇ ਜੁੱਤੇ ਅਤੇ ਚੱਪਲ। ਫੁੱਟਵੀਅਰ ਕੰਪਨੀ ਬਾਟਾ ਇੰਡੀਆ ਨੇ ਜੁੱਤੀਆਂ ਅਤੇ ਚੱਪਲਾਂ ਦੀਆਂ ਕੀਮਤਾਂ ਘਟਾਉਣ ਦਾ ਐਲਾਨ ਕੀਤਾ। ਇਸ ਲਈ ਕੰਪਨੀ ਨੇ ਆਪਣਾ ਬਾਟਾ ਪ੍ਰਾਈਸ ਪ੍ਰੋਮਿਸ ਪਹਿਲ ਸ਼ੁਰੂ ਕੀਤੀ ਹੈ, ਜਿਸ ਦੇ ਤਹਿਤ ਗਾਹਕਾਂ ਨੂੰ 22 ਸਤੰਬਰ ਤੋਂ ਸ਼ੁਰੂ ਹੋਣ ਵਾਲੀ ਅਧਿਕਾਰਤ ਪੇਸ਼ਕਸ਼ ਤੋਂ ਪਹਿਲਾਂ 1000 ਰੁਪਏ ਤੋਂ ਘੱਟ ਕੀਮਤ ਵਾਲੇ ਫੁੱਟਵੇਅਰ ਤੇ GST ਦਰ ਵਿੱਚ ਕਟੌਤੀ ਦਾ ਲਾਭ ਮਿਲੇਗਾ। ਕੰਪਨੀ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਇਸ ਯੋਜਨਾ ਨੂੰ ਤਹਿਤ ਬਾਟਾ ਆਊਟਲੈਟ ਤੇ ਕੀਮਤਾਂ ਵਿੱਚ 7% ਦੀ ਕਮੀ ਆਵੇਗੀ ਅਤੇ ਕੰਪਨੀ ਖਰੀਦਦਾਰਾਂ ਨੂੰ ਤੁਰੰਤ ਟੈਕਸ ਕਟੌਤੀ ਦਾ ਲਾਭ ਦੇਵੇਗੀ। ਯਾਨੀ ਕਿ ਜੇਕਰ ਪਹਿਲਾਂ ਬਾਟਾ ਕੰਪਨੀ ਦਾ ਜੁੱਤੀ ਜਾਂ ਚੱਪਲ 800 ਰੁਪਏ ਵਿੱਚ ਉਪਲਬਧ ਸੀ, ਤਾਂ ਹੁਣ ਉਹ ਲਗਭਗ 56 ਰੁਪਏ ਸਸਤਾ ਮਿਲੇਗਾ। ਹੁਣ ਇਸ ਦੀ ਕੀਮਤ 744 ਰੁਪਏ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਫੁੱਟਵੀਅਰ ਤੇ GST ਦਰ 12% ਤੋਂ ਘਟਾ ਕੇ 5% ਕਰ ਦਿੱਤੀ ਗਈ ਹੈ। ਬਾਟਾ ਇੰਡੀਆ ਦੀ MD ਅਤੇ CEO ਗੁੰਜਨ ਸ਼ਾਹ ਨੇ ਕਿਹਾ ਹੈ, ਬਾਟਾ ਵਿਖੇ ਸਾਡੀ ਤਰਜੀਹ ਹਰ ਖਪਤਕਾਰ ਲਈ ਫੈਸ਼ਨ ਅਤੇ ਆਰਾਮ ਨੂੰ ਪਹੁੰਚਣਯੋਗ ਬਣਾਉਣਾ ਹੈ। ਚੋਣਵੇਂ ਫੁੱਟਵੀਅਰ ਤੇ GST ਨੂੰ ਜਜ਼ਬ ਕਰਕੇ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਤਿਉਹਾਰਾਂ ਦੀ ਖਰੀਦਦਾਰੀ ਜਲਦੀ ਸ਼ੁਰੂ ਹੋਵੇ, ਵਧੇਰੇ ਕਿਫਾਇਤੀ ਹੋਵੇ ਅਤੇ ਸਾਡੇ ਗਾਹਕਾਂ ਲਈ ਵਧੇਰੇ ਖੁਸ਼ੀ ਲਿਆਵੇ। ਧੰਨਵਾਦ।